ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਸਤਿਕਾਰਯੋਗ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ, ਆਪ ਜੀ Punjab ਵਿੱਚ ਆ ਰਹੇ ਹੋ ਔਰ ਤੁਹਾਨੂੰ ਸਮੁੱਚੇ Punjab ਵੱਲੋਂ Punjab ਵਿੱਚ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ ਔਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ Punjab ਦੇ ਅੰਦਰ ਜੋ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ ਹੈ, ਉਹਦੇ ਨਾਲ Punjab ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇਹ ਤੁਹਾਡਾ ਫਰਜ਼ ਬਣਦਾ ਹੈ ਕਿ Punjab ਦੇ ਵਿੱਚ ਹੋਏ ਇਸ ਨੁਕਸਾਨ ਦੇ, ਜਿਹਦੇ ਨਾਲ ਸਾਡੇ ਕਿਸਾਨਾਂ ਦਾ, ਸਾਡੇ ਮਜ਼ਦੂਰਾਂ ਦਾ, ਜਿੱਥੇ ਘਰਾਂ ਦਾ, ਫਸਲਾਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ, ਉੱਥੇ ਆਰਥਿਕ ਤੌਰ ਤੇ ਪੂਰਾ Punjab ਬਰਬਾਦ ਹੋਇਆ। ਸੋ ਆਪ ਜੀ ਨੂੰ ਬੇਨਤੀ ਹੈ ਕਿ ਤੁਹਾਡਾ ਫਰਜ਼ ਬਣਦਾ ਹੈ, ਤੁਹਾਡੀ ਜ਼ਿੰਮੇਵਾਰੀ ਹੈ ਪੂਰੇ ਦੇਸ਼ ਦੀ, ਉਸ ਜ਼ਿੰਮੇਵਾਰੀ ਦੇ ਤਹਿਤ ਜੋ Punjab ਦਾ ਹਿੱਸਾ ਬਣਦਾ ਹੈ Punjab ਨੂੰ ਦਿਓ, ਕਿਉਂਕਿ ਅੱਜ ਤੱਕ Punjab ਨੇ ਭਾਰਤ ਨੂੰ ਕਿਸੇ ਵੀ ਪੱਖੋਂ ਜਦੋਂ ਵੀ ਦੇਸ਼ ਨੂੰ ਲੋੜ ਪਈ ਹੈ, ਉਹ ਅਸੀਂ ਉਸ ਦੇ ਵਿੱਚ ਆਪਦਾ ਯੋਗਦਾਨ ਪਾਇਆ। ਚਾਹੇ ਦੇਸ਼ ਲਈ ਆਜ਼ਾਦੀ ਦੀ ਗੱਲ ਹੋਏ, ਚਾਹੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੇਸ਼ ਨੂੰ ਪੈਰਾਂ ਸਿਰ ਕਰਨ ਦੀ ਗੱਲ ਹੋਏ, ਚਾਹੇ ਹਰੀ ਕ੍ਰਾਂਤੀ ਦੀ ਗੱਲ ਹੋਵੇ, ਦੇਸ਼ ਨੂੰ ਅਨਾਜ ਭੰਡਾਰ ਭਰਨ ਦੇ ਵਿੱਚ Punjab ਨੇ ਕਦੇ ਵੀ ਦੇਸ਼ ਦੇ ਨਾਲ ਜਿਹੜੇ ਆ ਦੇਸ਼ ਨੂੰ ਪਿੱਠ ਨਹੀਂ ਦਿਖਾਈ। ਸੋ ਅੱਜ Punjab ਨੂੰ ਲੋੜ ਹੈ ਔਰ ਇਹ ਸਾਡਾ ਹੱਕ ਵੀ ਬਣਦਾ ਪੰਜਾਬੀਆਂ ਦਾ। ਅਸੀਂ ਦੇਸ਼ ਨੂੰ ਜੋ ਕੁਝ ਦਿੰਨੇ ਆ, ਸਾਡਾ RDF, Punjab ਦੇ ਹੋਰ ਬਹੁਤ ਸਾਰੇ ਜਿਹੜੇ ਫੰਡ ਹੈ, ਉਹ ਸੈਂਟਰ ਸਰਕਾਰ ਕੋਲੇ ਰੁਕੇ ਹੋਏ ਆ। ਤੁਹਾਡਾ ਫਰਜ਼ ਬਣਦਾ ਸੀ ਕਿ ਇੱਥੇ ਆਉਣ ਤੋਂ ਪਹਿਲਾਂ ਹੀ ਅਨਾਉਂਸ ਕਰਕੇ ਆਉਂਦੇ, ਪਰ ਜੇਕਰ ਤੁਸੀਂ ਪਹਿਲਾਂ ਨਹੀਂ ਕਰ ਸਕੇ ਤਾਂ ਹੁਣ ਜ਼ਰੂਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜੋ ਸਾਡਾ ਹੱਕ ਬਣਦਾ ਹੈ, ਤੁਹਾਡਾ ਫਰਜ਼ ਬਣਦਾ ਹੈ, ਆਪਣਾ ਫਰਜ਼ ਅਦਾ ਕਰੋ ਔਰ Punjab ਅਤੇ ਪੰਜਾਬੀਆਂ ਤੋਂ, ਕਿਉਂਕਿ Punjab ਦੇ ਲੋਕ ਹਮੇਸ਼ਾ ਦਿਲ ਖੋਲ੍ਹ ਕੇ ਜਿਹੜਾ ਉਹ ਜੀ ਆਇਆਂ ਕਹਿੰਦੇ ਆ, ਤੁਹਾਨੂੰ ਵੀ ਜੀ ਆਇਆਂ ਕਹਿੰਦੇ ਆ ਔਰ ਅਸੀਂ ਦਿਲੋਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ, ਪਰ ਨਾਲ ਤੁਸੀਂ ਵੀ ਆਪਦਾ ਫਰਜ਼ ਨਿਭਾਓ ਜੋ ਤੁਹਾਡਾ ਇਸ ਦੇਸ਼ ਪ੍ਰਤੀ ਬਣਦਾ ਹੈ, Punjab ਪ੍ਰਤੀ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।